ਚੱਲਾਂ ਆਪ ਹੀ ਚੱਲਾਂ ਹੁਣ ਮੈਂ ਖੜ ਜਾਏਗਾ ਨਹੀਂ ਆਇਆ ਨਾ ਕਈ ਮੌਕੇ ਬੰਦਾ ਫਿਰ ਕੰਮ ਗਲਤ ਜਿਹਾ ਹੋ ਜਾਂਦਾ ਗਾ। ਰਾਏ ਨੂੰ ਤਾਂ ਹੋਈ ਪਿਆ ਰਾਏ ਨੂੰ ਕਿਹੜਾ ਕੁੰਭ ਦਾ ਮੇਲਾ ਇਹ ਜੇ ਹਜ਼ਾਰ ਪੰਜ ਪੰਜ ਸੌ ਵੱਧ ਪੈ ਗਿਆ ਪੰਜ ਸੌ ਨਾਲ ਕੋਈ ਵੱਡੀ ਗੱਲ ਨਹੀਂ ਹੈਗੀ ਯਾਰ ਇਹ ਨਾ ਮਲੰਗ ਨਹੀਂ ਹੁੰਦੇ ਇਹ ਸਾਰੇ ਹੁੰਦਾ।
ਹਾਂਜੀ ਹਾਂਜੀ।
ਕਿੰਨੇ ਲਾਏ ਨੇ ਤੁਸੀਂ? ਅਠਾਰਾਂ।
ਅਠਾਰਾਂ ਨੇ ਵੀਹ ਹਜ਼ਾਰ ਰੁਪਈਆ ਇਹਨਾਂ ਨੇ ਕਿਹਾ।
ਵੀਹ ਹਜ਼ਾਰ ਕਹਿਤਾ ਬਾਅਦ।
ਇਹਨਾਂ ਨੇ ਵੀਹ ਕਿਹਾ, ਮੈਂ ਮੰਗਿਆ ਸੀ ਤੀਹ ਹਜ਼ਾਰ ਰੁਪਈਆ।
ਲੈ ਆਇਓ।
ਇਹਨਾਂ ਨੂੰ ਕਿਹਾ ਵੀ ਪੱਚੀ ਹਜ਼ਾਰ ਦੀ ਹਾਂ ਨਾ।
ਪਹਿਲਾਂ ਤੁਸੀਂ ਪਹਿਲਾਂ
ਜਿਹੜੀ ਗੱਲ ਹੋਈ ਉਹ ਕਰੀ ਜਾਂਦੀ ਆ।
ਸਹੀ ਗੱਲ
बीस नहीं लगाया।
ਲੈ ਰਾ ਮੈਂ ਨਹੀਂ ਲੈਣਾ।
ਕੋਈ ਕਹਿੰਦਾ ਕਹਿੰਦਾ ਮੈਂ ਤਾਂ ਲਾਇਆ ਨਹੀਂ ਵੀ ਨਹੀਂ ਨਹੀਂ ਇਹਦਾ ਮੈਂ ਚੱਲੂ ਨਾ ਹੁਣ।
ਚਲੋ
ਹਾਂ, ਦੇਖ ਲੈ ਤੂੰ।
ਚਲੋ ਤੁਸੀਂ ਦੇਖੋ।
ਇਹ ਚਲ ਕੋਈ ਨਹੀਂ ਜੇ ਤੁਹਾਡਾ ਮਾਲ ਜੇ ਦੀ ਚਾਲੀ ਮੰਗੋ ਇਹ ਜੇ ਉਹ ਦੋ ਪੈਸੇ ਲਾਵੇ ਗੁੱਸਾ ਗੱਲ ਕਰਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ।
ਅਠਾਰਾਂ ਲਾਦਾ ਲਓ ਜੀ।
ਫੜੋ ਫੜੋ।
ਸਾਢੇ ਅਠਾਰਾਂ ਦੇ ਦੇ ਹੈ ਉੱਨੀ ਦੀ ਦੇ ਦੇ।
ਵੀਹ ਦੇ ਅੱਗੇ ਦੇਣੇ।
ਉਹ ਇਹਦਾ ਕਹਿੰਦਾ ਮੈਂ ਅਠਾਰਾਂ ਲਾਇਆ ਹੈ।
अठारह लाया, ईमानदारी की बात है।
ਨਹੀਂ ਦੇਣੀ।
ਵੀਹ ਲਾਦਾ।
ਦੇਣੀ ਨਹੀਂ ਆਪਾਂ ਵੀ।
ਨਹੀਂ ਵੀਹ ਦਾ ਵੀਹ ਦੀ ਦੇਣੀ ਹੈ ਹੋਰ ਫਿਰ ਕਿੱਥੇ ਦੇਣੀ ਹੈ ਹੁਣ?
ਪੱਚੀ ਦੀ ਦੇਣੀ।
ਬੱਕਰੀ ਵੇਚਣਾ ਚੰਗਾ ਰਹੇਗਾ।
ਵੇਚਣੀ ਆ।
ਉਹਨਾਂ ਤੁਹਾਡੀ ਮਰਜ਼ੀ ਆ, ਸਰਦਾਰ ਜੀ ਗੁੱਸਾ ਨਾ ਕਰੋ ਗੱਲ ਦਾ।
ਗੁੱਸਾ ਕਾਹਦਾ?
ਨਹੀਂ ਕਈ ਮੌਕਾ ਲੱਗਣਾ ਵੀ।
ਆਪਦੀ ਡਿਊਟੀ, ਸਾਡੀ ਆਪਣੀ ਡਿਊਟੀ।
ਆਪਣਾ ਵੀ ਉਹ ਆਪਦੀ ਮਿਹਨਤ ਲੈਣੀ ਹੈ ਮੱਥੇ ਜਿਹੇ ਮੱਥਾ ਮਾਰਨਾ ਹੈ।
ਕੋਈ ਗੱਲ ਨਹੀਂ।
ਤੂੰ ਖੜਾ ਵਾ ਮੌਜ ਨਾਲ ਇਹ ਖੜਾ ਮੌਜ ਨਾਲ ਆ ਫੜ ਇੱਕੀ ਦੀ ਬੱਕਰੀ ਪਾ ਹੈ ਨਾ ਗੱਲਾਂ ਕੋ ਦੋ ਕਰੂੰਗਾ ਨਾ ਤਾਂ ਇਹਨੂੰ ਮੈਂ ਪੁੱਛਾਂ ਜਵਾਨੀ ਬੂ ਕਰ ਤੈਨੂੰ ਹੁਣ ਬਾਈ ਹਜ਼ਾਰ ਦੀ ਬੱਕਰੀ ਰੱਖ ਯਾਰ ਦੇਣੀ ਆ ਬਸ।
ਪੱਚੀ ਹਜ਼ਾਰ ਰੁਪਇਆ।
ਸੌ ਪੱਚੀ ਦੀ ਸੌ ਹੈ। ਹਟ ਹਟ ਕੋਈ ਇੱਕ ਮਿੰਟ ਇਹ ਸੌ ਖਬਾਰੀ ਪਹਿਲਾਂ ਸੌ ਤੁਹਾਡੀ ਬੱਚੀ ਦੇ।
ਉਹਨੇ ਸੌ ਹੱਕ ਨਹੀਂ ਸੌਦਾ।
ਫੇਰ ਜਾ ਤੁਸੀਂ ਯਾਰ ਦੇ ਦੋ ਖੜ ਜਾ ਯਾਰ ਇਹ ਮੌਲੀ ਬੱਕਰੀ ਹੈ ਉਹਦਾ ਦੰਦ ਦੇਖੋ ਇਹਦਾ ਚੱਲ ਐਂ ਵੀ ਚਲਾ ਦੋ ਸੌ ਚੋਲੂਗਾ ਚੱਲ ਵੀ।
ਇਹਦੇ ਬਾਰੇ ਪਤਾ ਮੌਲੀ ਆ ਮੋਲਾ।
ਸਾਨੂੰ ਪਤਾ ਹੈ ਆਪ ਤੁਹਾਨੂੰ ਤੁਹਾਨੂੰ ਸਾਰਾ ਪਤਾ ਹੈ ਅੱਜ ਤੋਂ ਚੱਕੋ।
ਤੇ ਇੱਕ ਛਾਲ ਹੋਰ।
ਸ਼ਾਇਦ ਬਾਈ ਹਜ਼ਾਰ ਰੁਪਏ ਲਾਤਾ ਯਾਰ ਹੁਣ ਵਿਚਾਰਾ ਇਹਦਾ ਭਾਵੇਂ ਪੁੱਛਿਆ ਵੀ ਨਹੀਂ ਯਾਰ।
ਨਹੀਂ ਉਹ ਆਪਣਾ ਸੂਟ ਨਹੀਂ ਹੋਣਾ ਭਾਜੀ।
ਦੇਣਗੇ।
ਨਹੀਂ ਮੈਂ ਤਾਂ ਬਾਈ ਲਾਤਾ ਹੁਣ ਯਾਰ। ਠੀਕ।
ਬੱਕਰੀ ਦਾ ਦੁ- ਦੁੱਧ ਤਾਂ ਦੇਖੀ, ਬਾਲਟੀ ਭਰਨੀ ਦੁੱਧ ਦੀ।
ਚਲੋ ਉਹਦਾ ਵੀਰ ਆਪਾਂ ਆਪਣੇ ਕਹਾਂ
ਚਲੋ ਉਹਦਾ ਵੰਡ ਪਾਉਣ ਦੇ ਪੱਠਾ ਪਾਊ ਤੇ
ਆਪਣੇ
ਜਰਾ ਬਾਈ ਦਾ ਖੜ ਬਾਹਰ ਪਾ ਭਰੂ ਕੁਛ ਪਾਊਗਾ।
ਬਸ ਗਲਤ ਆ ਸੇਵਾ ਸੇਵਾ
ਤਾਂ ਜ਼ਰੂਰੀ ਹੈ ਬਾਈ।
ਜੇ ਕੁਛ ਪਾਊ ਹੈਂ।
ਕਰਦੇ। ਦੇਖ ਲਾ।
ਦੇਖਣਾ ਕੀ ਯਾਰ ਹੁਣ ਮੈਂ ਬਾਈ ਲਾਤਾ ਯਾਰ ਪੈਸੇ ਵਧੋ ਲੱਗ ਗਏ ਬਾਈ ਤੂੰ ਲੈ ਲਓ।
ਕੋਈ ਗੱਲ ਨਹੀਂ, ਵੱਧ ਲੱਗ ਗਿਆ ਤਾਂ ਆਪਾਂ ਕਿਹੜਾ ਲੈ ਲਿਆ।
ਚੱਲ ਦੇ ਦੇ ਭਾਊ, ਕੋਈ ਗੱਲ ਨਹੀਂ।
ਨਹੀਂ।
ਹੋਰ ਫਿਰ ਕੀ ਕਹਿਣਾ ਉਰੇ ਆ।
ਆ ਜਾਓ ਉਰੇ ਨੂੰ ਆ ਜਾਓ, ਕੋਈ ਗੱਲ ਨਹੀਂ।
ਲਓ ਜੀ ਆ ਗਏ।
ਆ ਫੜ ਸਾਢੇ ਬਾਈ ਦੇ।
ਪਾ ਲਓ ਹੁਣ ਜੇਬ 'ਚ ਠੀਕ ਆ।
ਨਹੀਂ।
ਇਹ ਤੁਸੀਂ ਵੇਚਣੀ ਨਹੀਂ ਇਹ ਫਿਰ।
ਆੜੀ ਅੱਠ ਦੇ ਪਾਉਣਾ।
ਤੇ ਤੁਸੀਂ ਨਹੀਂ।
ਪੈਸੇ ਗਿਣ ਲਓ।
ਉਹ ਠੀਕ ਆ ਵੀਰ।
ਦੇ ਗਿਣ ਲਾ ਪੈਸੇ।
ਕੋਈ ਆਪਾਂ ਦੋਖੀ ਹੈਗੇ।
ਲੈ ਫੜਾ ਫੜਾ ਪੈਸੇ ਬਾਈ, ਦੇ ਦੇ ਬਾਈ, ਫੜਾਓ।
ये बंदा सही है एकदम।
ਹਾਂ।
ਉਹ ਵੀ ਸਹੀ ਨੇ ਵੇਚਣਾ।
ਨਹੀਂ, ਆਪਾਂ ਨਹੀਂ ਹੈਗੇ ਯਾਰ।
ਕਰਨੇ ਜ਼ਿਮੀਦਾਰ ਮਤ।
ਦੇਖੋ, ਮਾਪੇ ਮੈਂ ਤਾਂ ਮੈਂ ਕਹਿ ਕੇ ਲੈਣੀ ਯਾਰ।
ਉਹ ਤਾਂ ਦੇਣਗੇ, ਕੋਈ ਗੱਲ
ਕੋਈ ਗੱਲ
उसका भाग का थी, इनका भाग का देगी।
ਬਸ।
ਨਹੀਂ, ਉਹ ਉਹ ਬ- ਗਾਹਕ ਭੱਜ ਗਿਆ।
ਕੋਈ ਨਹੀਂ, ਕੋਈ ਗੱਲ ਨਹੀਂ।
ਆ ਗਾਹਕ ਹੋਰ ਆ ਗਿਆ, ਚਲ ਕੋਈ ਨਹੀਂ।
ਆਇਆ ਕਰਕੇ ਤੇਰਾ ਮਾਣ ਨਾ।
ਉਹ ਕੋਈ ਗੱਲੇ ਨਹੀਂ।
तेरा मान रखे बाबा सद्दीक।
ਚੱਲ ਕੋਈ ਨਹੀਂ ਤੂੰ।
ਸੌ ਦੋ ਸੌ ਪੰਜ ਸੌ ਦੀ ਗੱਲ ਨਹੀਂ, ਸਾਡੀਆਂ ਕਿਹੜਾ ਮੁੱਲ ਨਹੀਂ ਆ, ਤੈਨੂੰ ਪਤਾ ਕਿ ਸਾਡਾ ਘਰ ਦਾ ਆ, ਸਾਡਾ ਘਰ ਦਾ ਮਾਲ।
ਹਾਂ। ਲਓ ਜੀ, ਪੈਸੇ ਕੱਢੋ।
ਇੰਸਪੈਕਟਰ ਭੱਜ ਗਿਆ ਜਿਹੜਾ ਸਾਂਭਦਾ ਆ।
ਲਓ,
ਆਹੀ ਤਾਂ ਮਾਰਾ ਮਾਰ।
ਅੱਜ ਤੜਕੇ ਹੀ ਬੱਕਰੀ ਵੇਚੀ।
हैं?
ਉਹਨੇ ਆਉਣਾ ਨੀ।
ਮੈਂ ਬੰਦੇ ਨਹੀਂ ਖੜਦੇ ਨਾ ਜਿਹੜੇ।
करवा दो।
ਉਹ ਲਿਖਾਈ ਉਹ ਕਰਾ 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 ਲੈ ਕੱਢੋ।
पाँच सौ रखवा दे।
ਇਹ ਕਿੰਨੇ ਦੀ ਬੱਕਰੀ ਹੈ? ਛੋਟੀ ਹੈ।
ये तो सौदा करवा।
ਇਹਦਾ ਹੋ ਗਿਆ।
ਉਹ ਸੂਣ ਵਾਲੀ ਆ ਉਹ ਤਾਂ।
ਇਹਦਾ ਹੋ ਗਿਆ।
करवा।
ਫੜਾ ਦੇ।
ਇਹ ਵੀ ਆਪਣਾ।
ਕੋਈ ਸਾਰੇ ਫੜਾ।
ਇਹ ਗਿਣੇ ਨਹੀਂ ਹੈਗੇ ਅਸੀਂ।
ਮੈਂ ਤਾਂ ਸਾਹਮਣੇ ਗਿਣੂ।
ਠੀਕ ਹੈ।
ਉਹਦਾ ਉਹਦਾ ਕਰ ਜਾ, ਉਹ ਲੈ ਜਲਦੀ ਜਾਂਦੇ।
ਪੰਤਾਲੀ।
ਇੱਕ, ਚਾਰ, ਪੰਜ, ਛੇ, ਸੱਤ, ਅੱਠ,
ਕਿੰਨੇ ਦੇ ਲਈ? ਤੁਸੀਂ ਬੰਦੇ ਸਹੀ ਹੋ, ਜਦੋਂ ਪੰਚਾਇਤ ਕੇ ਵਿੱਚ ਵੇਚ ਜਾਂਦੇ ਆਂਦੇ ਉੱਥੇ ਫੈਸਲਾ ਹੁੰਦਾ ਵਾ।
ਨੌ।
ਦਸ,
ਗਿਆਰਾਂ,
ਸਿੱਧੀ ਗੱਲ ਹੈਗੀ।
हाँ, मंडी।
ਬਾਰਾਂ, ਤੇਰਾਂ,
हाँ, माल बहुत।
ਚੌਦਾਂ,
हाँ, आजा आजा आजा, मैं आ गया।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ। ਹਲੋ ਜੀ।
ਰਹਿਣ ਜਾ ਦਿਖਾਇਆ।
ਖਰੇ ਕਰ ਲਾ ਬਈ ਫਾਦੇ ਫੋਨ ਕਹੋ ਜੀ।
ਪੰਤਾਲੀ ਨੋਟ ਗਿਣ ਲਓ।
ਕਹੋ ਬਾਦਾਂ ਕੱਟਣ ਹੋਰ ਫਿਰ ਗਾਹਾਂ ਤੁਹਾਡੇ।
ਬੰਦਾ ਇਹ ਦੇਖੋ, ਸੌਦਾ ਕਰਾਂਦਾ ਕਰਾਂਦਾ ਪੂਰਾ ਪਸੀਨੋ ਪਸੀਨ ਹੋ ਗਿਆ।
नहीं, मेहनत करे अगला। देखिए।
ਠੀਕ ਹੈ।
ਠੀਕ ਹੈ ਜੀ।
ਪਰਚੀ ਕਰਾ।
ਬੱਚੇ ਕਰਾ ਦੇਣਗੇ ਬਸ, ਹੋਰ ਨੂੰ ਕੀ ਹੈ।
ਪਰਚੀ ਦੇ ਦੇਣੀ।
ਪਰਚੀ ਤੁਸੀਂ ਇਹਨਾਂ ਨੂੰ ਲਓ।
ਪੰਜ ਸੌ ਦੀਆਂ ਪਰਚੀਆਂ ਦੇ ਮੈਨੂੰ।
ਥਾਪੀ ਮਾਰ ਦੇ।
ਲਓ ਜੀ।
ਦੇਵੋਗੇ ਪੈਸੇ?
ਕਾਦੇ?
ਇਹ
ਪੈਸੇ ਦੇ ਤਾਂ ਦੇ, ਬੱਕਰਾ ਲੈ ਲੈ।
ਇੱਕ ਵਾਲਾ ਫੜਨਾ ਇਹਨੇ।
ਹਾਂ ਨਾ।
ਨਹੀਂ, ਪੈਸੇ ਦੇਣੇ ਪੈਣੇ ਆ ਸਾਈ ਦਾ ਵੀ।
ਉਹ ਲਓ ਸਹੀ ਫੜੋ।
ਪੈਸੇ ਦੇ ਦਿਓ ਤੁਸੀਂ, ਸਾਈ ਜ਼ਰੂਰ।
ਪੈਸੇ ਦੀ ਟੈਨਸ਼ਨ ਨਾ ਲਓ।
ਕਿੰਨੇ ਲਾਏ ਨੇ ਦਵਾਈ?
ਮੈਂ ਅੱਠ ਹਜ਼ਾਰ।
ਥੋੜਾ ਯਾਰ।
ਹੱਥ ਲਾਓ ਨਾ।
ਹੱਥ ਲਾ ਲੈ ਲੈ, ਇਹ ਕਿਹੜਾ ਹਲਕੀ ਹੋਈ ਹੈ।
ਲੈ ਮੈਂ ਚੱਕ ਦੇਣਾ, ਥੱਕ ਗਿਆ ਹੋਣਾ ਸਵੇਰ ਦਾ।
ਆਤੀ ਆ।
ਆਹੋ।
ਇਹ ਕਿੰਨੇ ਦੀ?
ਲਓ ਜੀ।
ਹਾਂ ਜੇ ਕੁਛ ਨਹੀਂ।
ਨੌ ਹਜ਼ਾਰ ਰੁਪਏ ਲਓ ਜੀ।
ਹੈਂ, ਤੇ ਹਜ਼ਾਰ ਹੀ ਚੱਕਦੇ।
ਹਾਂ ਹਾਂ, ਐਦਾਂ ਹੀ ਚੱਕਦੇ ਹੁੰਦੇ ਆ।
ਤੈਨੂੰ ਹਜੇ ਕਿਹੜਾ ਦੇਤੀ ਆ?
ਇਹ ਕੀ ਮੈਂ ਕੀ ਮੰਨਦਾ ਇਹ?
ਇੰਨਾ ਹੋਗਾ ਲਿਆ ਤੂੰ। ਆਹੋ, ਕੋਈ ਗੱਲ ਨਹੀਂ।
ਫਿਰ ਹੁਣ ਕਿਵੇਂ ਚੱਲੂ ਕੰਮ?
ਏਦਾਂ ਹੀ ਚੱਲਣਾ ਜਿੱਦਾਂ ਅੱਗੇ ਚੱਲਿਆ ਸੀ। ਹੋਰ ਇੱਥੇ ਹੁਣ ਆਪਾਂ ਕਿਹੜਾ ਰੂਲਰ
ਨਹੀਂ, ਐ ਨਹੀਂ।
ਇਸ ਤੋਂ ਉੱਪਰ ਤਾਂ ਪਤਾ ਹੈਗਾ ਤੁਹਾਨੂੰ, ਵੱਢ ਕੇ ਹੀ ਵੇਚਣੇ ਪੈਸੇ ਬਣਾ ਦੇ ਕੰਮ।
ਉਹ ਲੋਟ ਆ ਜਾਂਦੀ ਯਾਰ।
ਲੋੜ ਵਾਲੀ ਤਾਂ ਹੈ ਨਹੀਂ ਬੱਕਰੀ।
ਦੇਖ ਲਾ ਬਈ, ਜਿਹਦਾ ਤੈਨੂੰ ਚੱਲਦੇ ਫਿਰ ਤਾਂ ਲੈ ਲਾ, ਨਹੀਂ।
ਯਾਰ ਅਸੀਂ ਕਹੀਏ ਮੈਂ ਗੱਬਣਾ, ਤੂੰ ਕਹੀਏ।
ਨਹੀਂ ਨਹੀਂ ਨਹੀਂ।
ਜੋ ਕੁਛ ਆ ਸਾਹਮਣੇ ਖੜੀ ਆ।
ਤੇਰੇ ਸਾਹਮਣੇ ਖੜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਤੁਹਾ-
ਉਹ ਫੰਡਰ ਹੈ।
ਹੈ ਨਹੀਂ ਉਹ।
ਫੰਡਰੀ ਹੈ।
ਉਹ ਤਾਂ ਦੇਖ ਲਿੱਤੀ।
ਹਾਂਜੀ, ਫਿਰ ਕਿਵੇਂ ਕਰੀਏ ਹੁਣ?
ਪੈਸੇ ਦਿਓ, ਬੱਕਰੀ ਲੈ ਜਾਓ, ਅਸੀਂ ਕੀ ਕਰਨਾ।
ਪੈਸੇ ਤਾਂ ਤੁਸੀਂ ਹੁਣ ਨੌ
ਦੇਣੀ ਆ ਹੁਣ।
ਕੋਈ ਨਹੀਂ, ਹਜ਼ਾਰ ਹਾਂ ਘੱਟ ਦੇ।
ਪੂਰੇ ਕਾਪੀ ਦੀ ਬੱਕਰੀ ਹੁੰਦੀ ਆ।
ਹੈਂ?
ਨਹੀਂ ਦੇਣੀ।
ਉਹ ਨਹੀਂ ਨਹੀਂ।
ਉੱਥੇ ਦੇ ਦਾਂਗੇ, ਸਾਡੇ ਬਥੇਰੇ ਵੱਢਣ ਵਾਲੇ।
ਕਿੱਥੇ ਜੀ?
ਇੱਥੇ ਪਿੰਡੋਂ ਆਏ ਆ।
ਉਹ ਨਹੀਂ ਜਾ ਛੱਡਾਂਗੇ ਬੱਕਰੇ ਕੋ, ਨੇ ਸੂਣ ਵਾਲੀ ਕਰ ਦੇਣੀ
ਹਾਂ।
ਉਹ ਤਾਂ ਜੀ ਛੋਟੀ ਚੀਜ਼ ਆ।
ਨਹੀਂ, ਦਸ ਹਜ਼ਾਰ ਦੀ ਨਹੀਂ ਦੇਣੀ।
ਤੁਹਾਨੂੰ ਵੀ ਸਹੀ ਕਰ ਲਿਓ ਉਹਦਾ।
ਜੋ ਉਹ ਸਾਰਾ ਕੁਛ ਆ ਵੀਰੇ, ਆਹ ਹੀ ਕੁਛ ਆ ਤੇਰੇ ਸਾਹਮਣੇ।
ਯਾਰ ਅਗਲੇ ਦਾ ਮਾਲ ਖੜਾ, ਆਪਾਂ ਕਿਹੜਾ ਲਾ ਕੇ ਲਿਆਏ ਆ।
ਸਾਡੇ ਵੀ ਏਦਾਂ ਤਾਰ ਲੱਗੀ ਹੋਈ ਆ। ਹਾਂ,
ਤਾਰ ਲੱਗੀ ਆ ਮਾੜੀ ਮੋਟਾ, ਇੱਥੇ ਹੁਣ ਲੰਘਣ ਲੱਗੀਆਂ ਸੀ ਬਾਹਾਂ ਫੜੇ।
ਕਿਹੜੀ ਦਾ?
ਕਿਸੇ ਦਾ ਵੀ ਨਹੀਂ ਕਹਿੰਦੇ, ਜੋ ਹੈਗਾ ਤੁਸੀਂ ਇੱਥੇ ਦੇਖ ਲਓ, ਤਾਂ ਹੀ ਨਹੀਂ ਕੋਈ
ਇਧਰ ਵੀ ਰਸੋਲੀ ਕਿ ਥਣ ਵੀ ਖਰਾਬ ਹੈ।
ਚੱਲ ਕੋਈ ਨਾ ਇਹਦਾ।
ਜਾਂ ਤੂੰ ਤਾਂ ਕੱਟਣੀ ਹੈ ਯਾਰ ਇਹ।
ਜਾ ਕੇ ਹੈਗੀ ਤੇ
ਉਹ ਯਾਰ ਪਹਿਲਾਂ ਸਾਰਾ ਕੁਝ ਹੀ ਹੁੰਦਾ ਨਾ, ਮੁੜ ਕੇ ਇਹ ਝੜ ਤੱਕ ਸੋਹਣੀ ਹੋ ਜਾਣੀ ਆ।
ਜੋ ਦੁਕਾਨ ਤੇ ਬਾਕੀ ਸੋਨਾ ਬਣ ਜੂ ਯਾਰ ਇਹ।
ਦੱਸੋ ਜੀ, ਦੱਸੋ।
ਕਰ ਲੈ, ਲੈ ਲਓ ਜੀ ਪੈਸੇ ਫਿਰ।
ਨਹੀਂ, ਦਸ ਹਜ਼ਾਰ ਥੋੜਾ।
ਹੈਂ?
ਨਹੀਂ, ਦਸ ਹਜ਼ਾਰ।
ਫਿਰ ਉਹ ਮਾਰਿਆ ਜਾਊ।
ਪਰੇ ਹੋ ਜਾ, ਬੱਕਰੀ ਖੜੀ ਰਹਿਣ ਦੇ।
ਬੱਕਰੀ ਖੜੀ ਹੈਗੀ ਤੁਹਾਡੇ ਕੋਲ।
ਦੱਸ ਫਿਰ ਹੁਣ ਕਿਸੇ ਟਿਕਾਣੇ ਤੇ ਤਾਂ ਆ ਜਾ।
ਪੰਜ ਸੌ ਘੱਟ ਦੇ ਦੇ।
ਵੀਹ ਤੋਂ ਨਹੀਂ ਨਹੀਂ ਪਤਾ ਮੈਨੂੰ ਮੰਗਿਆ ਕਰਨਾ ਹੈ।
ਕਿਹਨੇ ਮੰਗਿਆ ਕਿੰਨਾ ਜੀ?
ਪਤਾ ਨਹੀਂ, ਤੈਨੂੰ ਨਹੀਂ ਪਤਾ ਇਹਦਾ ਕੁਛ ਨਹੀਂ।
ਨਾ ਨਾ, ਸਾਨੂੰ ਨਹੀਂ ਪਤਾ ਹੈਗਾ।
ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ।
ਆਪਾਂ ਐਵੇਂ ਝੂਠ ਵੱਢੀ ਜਾਈ, ਫਾਇਦਾ ਕੀ ਹੈ?
ਪਰ ਤੁਸੀਂ ਪੈਸੇ ਐਵੇਂ ਲਾਈ ਜਾਂਦੇ ਵਪਾਰੀ।
ਪੈਸਾ ਜੀ ਅਸੀਂ ਤਾਂ ਬਾਜ਼ਾਰ ਦੇ ਬਾਈ ਨਹੀਂ, ਅਸੀਂ ਤਾਂ ਆਪਦੇ ਹਿਸਾਬ ਨਾਲ ਪੈਸੇ ਲਾਉਂਦੇ ਆ, ਵਜਨ ਦੇ ਹਿਸਾਬ ਨਾਲ ਪੈਸੇ ਲਾ ਰਹੇ ਆ।
ਵਪਾਰੀ ਤੁਸੀਂ ਤਾਂ ਹੈਗੇ ਬੜੇ ਤਕੜੇ।
ਵੀਰੇ ਤੈਨੂੰ ਵੀ ਨਹੀਂ ਮਾਰਨਾ, ਇਹਨੂੰ ਵੀ ਨਹੀਂ ਮਾਰਨਾ।
ਮੇਰੇ ਹਿਸਾਬ ਨਾਲ ਤੂੰ ਦੋ ਹਜ਼ਾਰ ਵੱਧ ਹੀ ਲੱਗੇ ਨੇ।
ਹਾਂ, ਇਹਦਾ ਆਪਦੇ ਵਜਨ ਦੇ ਹਿਸਾਬ ਦੇ ਪੈਸੇ ਲਾਤੇ ਵੀ ਜੇ ਤੁਹਾਡੀ ਵੱਧ ਵਿਕਦੇ ਵੇਚ ਲਓ।
ਕੋਈ ਗੱਲ ਨਹੀਂ ਹੈਗੀ।
ਨਹੀਂ, ਆਪਾਂ ਗੁੱਸਾ ਗੱਲਾਂ ਕੋਈ ਨਹੀਂ ਇਹ ਗੱਲ ਦੇ ਵਿੱਚ। ਕੋਈ ਗੱਬਾ ਵੀ ਖੜਾ ਹੁੰਦਾ ਕੋਈ, ਇਹ ਕੀ ਪਤਾ ਮਗਰ ਹੀ ਖੜਾ ਹੋਵੇ ਕੋਈ ਮੂਹਰੇ ਖੜਾ ਹੋਵੇ।
ਲੈ ਬਾਈ।
ਬੰਦ ਵੇਲੇ ਬਾਈ।
ਆਰਾਮ ਬੰਦੇ ਪਰ।
ਔਰ ਖੜਾ ਬੰਦਾ ਗੱਲ ਓਏ।
ਫੜੋ ਜੀ।
ਰਾਮੂ, ਏ ਰਾਮੂ, ਆ ਦੇਖੀ, ਆ ਦੇਖੀ ਰਾ, ਉਹ ਮਾੜਾ ਹੀ ਰਹਿ ਗਿਆ।
ਸਹੀ ਵਿਕਦੀ ਹੈ।
ਬੰਦੀ ਪਈ ਆ ਪਿਆ।
ਚਲੋ ਕੋਈ ਨਹੀਂ, ਜਿਹੜੇ ਕੰਮ ਕੋਈ ਗੱਲ ਨਹੀਂ ਹੈਗੀ।
ਨਹੀਂ ਓਏ ਆਇਆ, ਲੈ ਜਾ, ਉਹਨੇ ਵੀ ਆਇਆ ਫਿਰ
ਬਾਈ ਵੀ ਭੱਜੇ ਗਿਆ ਫਿਰ।
ਕਰਾਈਏ, ਉਹਦਾ ਭੱਜ ਗਿਆ।
ਇੱਕ ਦਾ ਇੱਕ ਦਾ ਇੱਕ ਦਾ ਜਾਲ ਛੱਟੀ ਏ, ਇੱਕ ਦਾ ਇੱਕ ਦਾ ਭੱਜ ਗਿਆ।
ना बाबा ਭੱਜਣਾ नहीं, मैं थोड़ा ही दूंगा, बद नहीं दे रहा पैसा ले तो अपने।
ਯਾਰ ਐ ਨਾ ਕਰਿਆ ਕਰ ਯਾਰ ਤੂੰ ਯਾਰ।
आपा कहें किच किच नहीं करनी है ये
ਮਾੜਾ ਬਈ ਬਦਲਣਾ ਪਊਗਾ।
ਸੌ ਖਾ ਕੇ ਤਾਂ ਸੌਦੇ ਹੁੰਦੇ ਨਹੀਂ ਹੁੰਦੇ।
ਐ ਨਹੀਂ।
छोड़नी खानी हैगी, लिखाई करवा दे और क्या
ਲਿਖਾਈ ਲੁਖਾਈ ਦਾ ਕੌਣ ਲਿਖਾਈ ਕੌਣ ਕਰਾਊ?
लिखाई करा देगा बाबा और क्या, चाहे छूट कर दा चाहे लिखाई करा देगा भाई।
ਬੜਾ
ਹਾਂ ਕੀ ਆ, ਫਰਕ ਤੁਹਾਡਾ ਕੁਝ ਨਹੀਂ ਹੈਗਾ ਹੁਣ।
हाँ
ਫਰਕ ਤੁਹਾਡਾ ਕੁਝ ਨਹੀਂ ਹੈਗਾ। ਤਾਂ ਛੱਡ ਕੇ ਭੱਜਦਾ।
आपा ठोक के पैसे लाने।
ਛੱਡ ਕੇ ਭੱਜਦਾ।
नहीं भागना।
ਫਿਰ ਘਬਰਾ ਸਦੀਕ।
भागना वाला काम भागना वाला काम नहीं है।
ਨਾ ਫੜੋ ਜੀ। ਉਹ ਕਰਦਾ ਹੁਣ।
ਸੌ ਖਾ ਕੇ ਸੌਦਾ ਹੁੰਦਾ ਹੁੰਦਾ।
सौ तू आ गया तो भी सौ भी देना तुझे सौ।
ਉਹ ਚੱਲ ਸੌ ਦਾ ਕੋਈ ਗੱਲ ਨਹੀਂ, ਮੇਰਾ ਸੌ ਬਣ ਜੂ ਯਾਰ।
हाँ देना हैगा जो बंदा बीच में आ गया।
ਨਾ ਵੀ ਜੇ ਨਹੀਂ ਤੇ ਕਿਹੜਾ ਨਾ ਦੀ ਯਾਰ। ਮੈਂ ਨਾ ਇੱਕ ਮਿੰਟ ਤੂੰ ਜਮਾ ਦੀ ਮੰਨੇ ਨੂੰ ਸਰਦਾਰ ਤੋਂ ਲੈ ਲੂ ਯਾਰ।
ਅਗਲੇ ਦੀ ਮਿਹਨਤ ਆ,
ਅਸ-
नहीं आपा तो आपा भी देते हैं।
ਯਾਰ।
ਇਹਦੀ ਮਿਹਨਤ ਨਹੀਂ।
आपा भी
ਸਰਦਾਰ ਬੰਦੇ ਮੈਂ ਦੇ ਤੋਂ ਲੈ ਲੂ ਯਾਰ, ਤੂੰ ਨਾ ਦੀ ਯਾਰ।
ਕੋਈ ਨਹੀਂ।
ਤੂੰ ਨਾ ਮੰਗਦੇ ਜਾ।
ਆ ਫੜੋ ਜੀ। ਲੈ ਸਾਢੇ ਸੋਲਾਂ ਦੀ ਬੱਕਰੀ ਹੋ ਗਈ, ਲੈ ਲਓ ਰੱਖ।
ਬਸ ਠੀਕ।
ਮੈਂ ਮੇਰੇ ਹੁਣ ਨਾ ਮੋੜ ਯਾਰ।
ਦੇ ਦੇ ਲੈ ਫੜ।
ਲੈ ਫੜਾ ਪੈਸੇ ਫੜਾ ਓਏ।
ਵਾਹ ਦੇ ਗਣਾ ਪੈਸੇ। ਕਹਾਂ ਸਾਡੇ ਤੋਂ ਮਾਲ ਨਹੀਂ ਅੱਗੇ ਤੂੰ ਲੈਂਦਾ, ਦੇ ਪੈਸੇ ਚੱਲ। ਹਾਂ ਉਹ ਠੀਕ ਇੱਧਰ ਹੋ ਮੈਂ ਇੱਧਰ ਹੋ ਕਹਿੰਦਾ ਸਦੀਕ ਕੋਲ ਬਾਬਾ।
ਉਹ ਯਾਰ ਇੱਕ ਸੌਦਾ ਬਣੇ ਵਿਚਾਰਾ ਯਾਰ। ਨਹੀਂ ਆ ਯਾਰ ਇੱਕ
ਨਹੀਂ ਠੀਕ ਆ, ਜਿਹੜਾ ਜਾਇਜ਼ ਆ ਤਾਂ ਜਾਇਜ਼ ਆ।
ਉਹ ਯਾਰ ਯਾਰ ਇਹਨੂੰ ਵਿਚਾਰ ਜੇ ਰੋਟੀ ਬਣ ਜੇ ਤੁਹਾਡਾ ਵੀ ਯਾਰ।
ਬਸ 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 ਬਣੂ ਬਣੂ ਕਿਉਂ ਨਹੀਂ, ਰੱਬ ਦਊਗਾ ਰੋਟੀ, ਕਿਵੇਂ ਨਹੀਂ ਦਊਗਾ?
ਰੋਟੀ ਕੋ ਮੈਂ
मोबाइल से ले ले पैसे बाबा।
ਇਹ ਮੋਬਾਈਲ ਕਿੱਥੇ ਦੇਸੀ ਨੇ?
ਸਾਨੂੰ ਤਾਂ ਮਿਲਦਾ ਆਪ ਨਹੀਂ ਪਤਾ ਹੈਗਾ ਸਾਲਾ।
नहीं हो जाने मोबाइल तो।
ਉਹ ਇਹਨਾਂ ਦੇ ਕਿਹੜੇ ਨੇ ਮੋਬਾਈਲ ਆ ਦੂਜੇ ਨੇ।
ਆਪਣੇ ਕੋ ਮੋਬਾਈਲ ਵਾਲਾ ਕਿਹੜਾ, ਸਾਨੂੰ ਨਾ ਪਤਾ, ਬੁੱਢਿਆਂ ਨੂੰ ਕੀ ਪਤਾ।
ਬਿਲਕੁਲ ਬਿਲਕੁਲ।
ਹਾਂ, ਪੰਜ ਪੰਜ ਸੌ ਦਾ ਸਾਨੂੰ ਪਤਾ ਵਾ।
ਹਾਂ ਵਿਆਹ ਸੀ।
ਪੌਣੇ ਪੰਜ ਸੌ ਤੇ ਨਾ ਸਵਾ ਪੰਜ ਸੌ।
ਇਹ ਪਤਾ ਵੀ ਸਾਨੂੰ ਤੇਤੀ ਨੋਟ ਗਿਣ ਲੈਣੇ ਆ।
ਹਾਂ।
ਬਸ ਜਿਹੜੀ ਗੱਲ ਆ ਬੱਤੀ।
ਉਹ ਚੌਂਤੀ ਦੇ ਦੂ ਤਾਂ ਆਪਾਂ ਮੋੜ ਦਾਂਗੇ।
ਨਾ ਦੂਗਾ ਉੱਨੀ ਜਨੇ ਸੌਦਾ ਹੋਇਆ।
ਆਵੇ ਤੇਤੀ ਹੀ ਦਊਗਾ।
ਨਹੀਂ ਨਹੀਂ।
ਇਹ ਵਿਕੀ।
ਦੇਖ ਬਾਈ।
ਆ ਜਾ ਆ ਜਾ ਦੇਖ।
ਆ ਜਾ ਬਾਈ।
ਖਾਨ ਸਾਹਿਬ ਦੇਖੋ ਕਰ ਚੈੱਕ।
ਦੇਖ ਲਓ ਬਈ, ਉਹ ਵੀ ਭੱਜ ਗਿਆ ਮਾੜੇ ਜਿਹੇ ਪਿੱਛੇ ਯਾਰ।
ਚੱਲ ਕੋਈ ਨਹੀਂ।
ਮੈਡਮ ਮੂੰਹ ਕਮਾਈ ਉਧਰ।
ਤੋਲ ਕੇ ਦੇਖ ਲਓ।
ਤੇਰੀ ਵੀਡੀਓ ਬਣਾਉਣ ਡਿਆ ਪਰ ਲਿਆ ਤੂੰ ਬਣਾ ਯਾਰ ਸਾਡੇ।
ਆ ਭਾਉ ਭਾਊ ਨੂੰ ਵਿੱਚ ਨਾਲ ਸਾਡੇ ਯਾਰ।
ਦੇਖੋ ਪਸੰਦ ਹੈ।
ਥੋੜੇ ਬੱਕਰੀ ਫੱਟਾ ਹੈ।
ਹਾਂ।
ਫਰਕ ਮਾੜਾ ਹੀ ਰਹਿੰਦਾ ਹੁਣ ਯਾਰ।
ਬਸ ਉਹ ਪੂੰਛ ਪਾ।
ਪੂੰਛ ਹੀ ਰਹਿ ਗਈ। ਕਿੰਨੀ ਕਹਿੰਦੇ ਤੁਸੀਂ, ਕਿੰਨੀ ਕਹਿੰਦੇ ਹੋ?
ਪਹਿਲਾਂ ਪਸੰਦ ਕਰ ਲਾ।
ਕਰ ਲਾ।
ਪਹਿਲਾਂ ਤਾਂ ਅਨੂ ਮੰਨ
ਬੱਕਰੀ ਦਾ ਸੌਦਾ ਹੋ ਗਿਆ ਠੀਕ ਆ ਪੂਰਾ ਸਾਢੇ ਸੋਲਾਂ ਹਜ਼ਾਰ।
ਪੂਰਾ ਤਿਆਰ ਆ।
ਗੱਬਰਾ ਤਿਆਰ ਆ।